ਇੰਨਾ ਕੁ ਬਣਾਈ ਜਾਓ ਹਾਂ ਹਜੇ।
ਖੇਚਲ ਕੀਤੀ ਆ ਤੁਹਾਨੂੰ।
ਲੈ, ਖੇਚਲ ਚ ਕਾਹਦੀ ਹੈ, ਹੈਂ?
ਦੱਸਿਆ ਵੀ ਨਹੀਂ ਤੇ ਅਸੀਂ ਕੀ ਬਣੇ ਆ ਤੇ ਇੱਥੇ ਆ ਗਏ ਆ।
ਤੁਸੀਂ ਤਾਂ ਵੀ ਸੋਹਣੇ ਲੱਗਣ ਤੁਸੀਂ ਤਾਂ ਵੀ ਸੋਹਣੇ
ਸੋਹਣੇ ਲੱਗਣ ਡਏ ਹੋ। ਜਿੰਨੇ ਸਿੰਪਲ ਰਹੀਏ ਵਧੀਆ ਲੱਗੀਦਾ।
ਪਰ ਇਹ ਵੀ ਸੱਚਾਈ ਦੱਸਣੀ ਚਾਹੀਦੀ ਹੈ ਵੀ ਅੱਜ ਤੱਕ ਅਸੀਂ ਨਹੀਂ ਮਨਾਈ।
ਲਓ ਜੀ, ਫਿਰ ਤੇ ਬੜਾ ਵੱਡਾ ਸਰਪ੍ਰਾਈਜ਼ ਹੋ ਗਿਆ।
ਪਰ ਨਾਲੇ ਇਹ ਵੀ ਦੱਸਣਾ ਚਾਹੀਦਾ ਵੀ ਮਨਾਈ ਨਹੀਂ, ਪਰ ਗਿਫਟ ਲੈਂਦੇ ਰਹੇ ਆ। ਹੁਣ ਸਾਰਾ ਨਾ ਜਿਹੜੇ ਕੀਤਾ ਉਹ ਕਲੀਨ ਕਰੋ। ਕਿਉਂ ਵੀਰ ਜੀ?
ਗਿਫਟ ਤੇ ਦੀਦੀ ਉਦਣ ਵੀ ਕਹਿੰਦੇ ਸੀ, ਜਦੋਂ ਤੁਸੀਂ ਮੈਂ ਕੱਪੜੇ ਵਿਖਵਾਉਂਦੀ ਸੀ, ਦੀਦੀ ਕਹਿੰਦੀ ਅਸੀਂ ਸ਼ਾਪ ਤੇ ਹੁਣ ਜਾਣਾ।
ਉਹ ਅੱਜ ਜਾਣਾ ਨਾ, ਅੱਜ ਜਾਣਾ, ਉਦੋਂ ਦੀ ਵਾਹ ਪੇਸ਼ ਨਹੀਂ ਨਾ ਚੱਲੀ।
ਗਿਫਟ ਮੈਂ ਜ਼ਰੂਰ ਲੈਂਦੀ ਆ, ਪਰ ਮਨਾਈ ਨਹੀਂ ਆਪਾਂ ਕਦੀ ਤੇ ਜਾਂ ਕਿਤੇ
ਅਸੀਂ ਵੀ ਆ ਜਿਹੜੀ ਹੁਣ ਨਹੀਂ ਮਨਾਈ, ਅਸੀਂ ਵੀ ਉਦੋਂ ਹੀ ਮਨਾਈ ਸੀ, ਅਸੀਂ ਨਹੀਂ ਅਜੇ ਤੱਕ ਕਦੇ।
ਠੀਕ ਹੈ। ਇਹ ਵੀ ਬਹੁਤ ਵਧੀਆ ਲੱਗਾ ਭਾਬੀ ਜੀ ਦਾ, ਅਗਮ ਜੀ ਦਾ ਤੇ ਵੀਰ ਜੀ ਦਾ ਦਿਲੋਂ ਤਹਿ ਧੰਨਵਾਦੀ ਆ। ਬਹੁਤ ਬਹੁਤ ਵਧੀਆ, ਬਹੁਤ ਹੀ ਵਧੀਆ ਲੱਗਾ।
ਖੁਸ਼ੀਆਂ ਦੇ ਹਨਾ ਪਲ ਆਏ ਨੇ ਤੇ ਖੁਸ਼ ਹੋਣਾ ਚਾਹੀਦਾ ਵਾ।
ਹਾਂਜੀ, ਹਾਂਜੀ। ਹਾਂਜੀ।
ਹਾਂ, ਮੋਮਬੱਤੀਆਂ।
ਕੱਢ ਲਓ ਮੋਮਬੱਤੀਆਂ।
ਰੋਜ਼ ਘਰ ਹੁੰਦੀ, ਉਹਨੂੰ ਬੜਾ ਚਾਅ।
ਸਹੀ ਗੱਲ ਆ, ਸਹੀ ਗੱਲ ਆ।
ਮੈਂ ਨਾ ਅੱਗੇ ਸੋਚਣ ਡਿਆ, ਮੈਂ ਕਿਹਾ ਵੀ ਉਹ ਸਕੂਲ ਚੱਲ ਗਈ ਹੋਣੀ।
ਹਾਂ।
ਹਾਂਜੀ, ਮੈਂ 7:30 ਸ਼ਨੀਵਾਰ ਛੁੱਟੀ ਹੋਈ ਉਹਨੂੰ ਵੀ।
ਨਾਲੇ ਉਹ ਨਵ ਭਾਬੀ ਦੀ ਇਹਨਾਂ ਦੇ ਫੈਨ ਵੀ ਆ ਨਾ ਰੋਜ਼ ਥੋੜ੍ਹੀ ਜਿਹੀ, ਇਹਨਾਂ ਦੀ ਗੱਲ ਕਰਦੀ ਆ।
ਚਲੋ ਕੋਈ ਨਹੀਂ, ਫੇਰ ਕਿਸੇ ਦਿਨ।
ਹਾਂ, ਹਾਂ, ਹਾਂ।
ਸਵੇਰੇ ਕਹਿਣ ਡਈ, "ਮੰਮਾ ਤੂੰ ਵਧਾਈ," ਮੈਨੂੰ ਆਂਦੀ, "ਦਾਦੀ ਜੀ ਵਧਾਈ ਨਹੀਂ ਦਿੱਤੀ ਤੂੰ।"
ਵੇਖੋ, ਜਿਹੜਾ ਆਪਣਾ ਭੈਣ ਭਰਾ ਇਸ ਜਿਹੇ ਮੌਕੇ ਤੇ ਹਾਜ਼ਰ ਹੋ ਜਾਂਦਾ, ਇਹ ਸਭ ਤੋਂ ਵੱਡੀ ਗੱਲ ਹੁੰਦੀ ਆ। ਤੇ ਦਿਲੋਂ ਖੁਸ਼ੀ ਆ, ਪਰਮਾਤਮਾ ਚੜ੍ਹਦੀ ਕਲਾ ਰੱਖੇ, ਤੁਹਾਡੀ ਉਮਰ ਲੰਮੀ ਰੱਖੇ ਹੈ। ਤੇ ਅਗਮ ਸਾਡਾ ਐਨੀਵਰਸਰੀ ਮਨਾਉਣ ਆਇਆ ਸਾਡੀ ਹੈ।
ਤੁਸੀਂ ਹੋਰ ਛੱਡੋ, ਅਗਮ ਵੇਖੋ ਕਿੰਨਾ ਖੁਸ਼ ਹੈ।
ਨਹੀਂ, ਅਗਮ ਪੂਰਾ ਵੇਖੋ, ਪੂਰੀਆਂ ਕੈਂਡਲ ਕੱਢ ਕੇ ਕਰਨ ਡਿਆ ਵਾ ਜਗਮਗ। ਇਹ ਪਲਾਨ ਫਿਰ ਭਾਬੀ ਜੀ ਉਦੋਂ ਹੀ ਬਣ ਗਿਆ ਜਿੱਦਣ ਦੱਸਿਆ ਕਿ ਜਾਂ ਮਤਲਬ ਕੱਲ੍ਹ ਹੀ ਤਿਆਰ ਹੋਇਆ ਵਾ?
ਕੱਲ੍ਹ ਵੈਸੇ ਕੱਲ੍ਹ ਕੀਤੀ।
ਇਹ ਹੈ ਤੇ ਉਦਣ ਦਾ ਹੀ।
ਹਾਂਜੀ।
ਤੇ ਉਧਰ ਜਾਣ ਦਾ ਵੀ ਸ਼ਨੀਵਾਰ ਆ।
ਹਾਂਜੀ।
ਫਿਰ ਮੈਂ ਕਿਹਾ ਵੀ ਇਦਾਂ ਕਰਾਂਗੇ ਵੀ ਮਨੇਰੇ ਆਪਾਂ ਤੁਰ ਪਾਂਗੇ।
ਹਾਂ।
ਵੀ ਕਰੀਏ ਸਹੀ ਜ਼ਰੂਰ ਕੁਛ ਨਾ ਕੁਛ।
ਹਾਂਜੀ, ਹਾਂਜੀ।
ਇੰਨੀਆਂ ਨਾ ਲਾਈ ਜਾਓ, ਸਾਰੀਆਂ ਲਾਉਂਦੇ ਤੁਸੀਂ। ਮੈਂ ਸਾਰੀਆਂ ਲਾ ਦੇਣੀਆਂ।
ਉਹ ਆਂਦਾ ਨਾ ਸਾਰੀਆਂ ਲਾ।
ਕੋਈ ਨਹੀਂ, ਉਹ ਖੁਸ਼ ਹੋਣਾ, ਉਹ ਖੁਸ਼ ਹੋਣਾ।
ਵੇਖੋ ਜੀ, ਉਹ ਆਉਣ ਵਾਲੀਆਂ ਦੀ ਵੀ ਅਰਦਾਸ ਕਰਨ ਡਿਆ ਨਾ ਵੀ ਵਧੀਆ ਵਧੀਆ ਆਉਣ ਅਗਲੀਆਂ। ਅਗਮ ਠੀਕ ਆ?
ਲੱਗੀਆਂ।
ਸਾਰੀਆਂ ਚੱਲ ਲਾ ਲਓ।
ਉਹਨੂੰ ਨਾ, ਜਦੋਂ ਤੋਂ ਹੈ ਰੋਜ਼ ਦੇ ਬਰਥਡੇ ਤੇ।
ਹਾਂਜੀ।
ਉਹ ਚੀਜ਼ ਹਜੇ ਵੀ ਉਹਦੇ ਮਾਈਂਡ 'ਚ ਆ ਵੀ ਉਹੀ ਚੱਲਣ ਡਿਆ।
ਅੱਛਾ, ਜਾਂ ਇੱਕ ਇਹਦੀ ਯਾਦਾਸ਼ਤ ਬੜੀ ਐ ਪੱਕੀ ਆ ਨਾ ਬਿਲਕੁਲ।
ਕਹਿੰਦੇ ਸੀ, ਕਹਿੰਦਾ ਜਿੱਦਾਂ ਆਂਟੀ ਉਹਨਾਂ ਦਾ ਕੇਕ ਲਿਆ ਨਾ, ਹਾਂਜੀ। ਓਦਾਂ ਦਾ ਲੈਣਾ, ਪਰ ਮੇਰਾ ਵੱਡਾ ਹੋਣਾ ਚਾਹੀਦਾ।
ਅੱਛਾ।
ਸਾਡੇ ਤੇ ਲੈ ਆਵਾਂਗੇ।
ਵੇਖਿਆ ਹੈ ਨਹੀਂ ਆ, ਵੇਖਿਆ ਨਹੀਂ, ਇਹਨੂੰ ਨਹੀਂ ਪਤਾ ਹੈਗਾ ਸੀ ਕਿ ਇਹਨੇ ਤੇ ਰਾਤ ਹੀ ਖਲਾਰਾ ਪਾ ਦੇਣਾ।
ਹਾਂ।
ਇਹਨੂੰ ਗੱਡੀ 'ਚ ਆਣ ਕੇ ਪਤਾ ਲੱਗਾ ਜਦੋਂ ਇਹਨੂੰ ਦੱਸਿਆ ਕਿ ਸਾਨੂੰ ਫੋਨ ਕੀਤਾ।
ਹਾਂਜੀ।
ਕਹਿੰਦਾ ਵੀ ਕਿੱਥੇ ਜਾਣਾ ਮੰਮਾ? ਮੈਂ ਕਿਹਾ ਆਂਟੀ ਘਰ। ਅੱਛਾ, ਅੱਛਾ। ਫਿਰ ਫੋਨ ਫੜ ਕੇ ਵਲੌਗ ਬਣਾਇਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਅਸੀਂ ਪਹਿਲਾਂ ਚੱਲੇ ਆਂ ਆਂਟੀ ਆਪਣੀ ਘਰੇ, ਉਹਨਾਂ ਦਾ ਬਰਥਡੇ ਆ, ਫਿਰ ਉਸ ਤੋਂ ਬਾਅਦ ਅਸੀਂ ਦਾਦੂ ਘਰੇ ਜਾਵਾਂਗੇ ਵੀਡੀਓ ਬਣਾਉਣ।
ਸਾਰੀਆਂ ਲਾਤੀਆਂ ਨੇ।
ਹੁਣ ਜਦੋਂ ਲਾਈਆਂ ਤੇ ਫਿਰ ਇਹਨਾਂ ਨੂੰ ਜਗਾਓ ਵੀ ਤੇ।
ਉਹਨੂੰ ਜਿੰਨਾ ਚਿਰ ਭਾਜੀ ਨਾ ਤੈਨੂੰ ਮੋਮੋ
ਜਿੰਨਾ ਜਿੰਨਾ ਸਾਲ ਲੱਗਣਾ ਨਾ।
ਬਹਿ ਜਾਓ।
ਕੋਈ ਨਹੀਂ, ਬੈਠੇ ਪੁੱਤ, ਕੋਈ ਗੱਲ
ਬਹਿ ਜਾਓ।
ਇੱਕ ਮਿੰਟ।
ਚੇਅਰ ਲੈ
ਸਾਲ ਲੱਗਣਾ ਵਾ। ਦੀਦੀ, ਕਿੰਨਾ ਸਾਲ ਤੁਹਾਡੀ ਮੈਰਿਜ ਨੂੰ?
9 ਸਾਲ ਹੋ ਜਾਣੇ ਅਜੇ।
10ਵਾਂ।
10ਵਾਂ ਲੱਗਾ।
ਪਤਾ ਹੁੰਦਾ ਨਾ, ਨੌ ਵਾਲੀ ਲਿਆਉਣੀ ਚਾਹੀਦੀ ਸੀ।
ਠੀਕ ਹੈ, ਚਲੋ ਬੜਾ ਤੁਹਾਡਾ ਧੰਨਵਾਦ, ਫੇਰ ਵੀ ਤੁਸੀਂ ਲੈ ਕੇ ਆਏ।
ਆ ਬੜੀ ਫੇਰ ਹੁਣ ਹਾਂ, ਹੁਣ ਗੱਲ ਕਰ ਲਈ ਜੇ, ਬਾਹੋਂ ਨਾ ਕਰਿਓ, ਫੇਰ ਅਸੀਂ ਆਉਣਾ ਹੀ ਨਹੀਂ ਕਰਨਾ।
ਕਿਉਂ ਨਹੀਂ ਆਉਣਾ ਕਰਨਾ? ਆ ਜਾਓ ਅਗਮ, ਅਗਮ ਕੱਟੇਗਾ।
ਇਹੋ ਜੋ ਭਾਜੀ, ਤੁਸੀਂ ਵੀ ਗਾਂਹ।
ਇੱਥੇ ਆ ਜਾਓ।
ਮੈਂ ਪਹਿਲਾਂ ਹੀ ਫੱਬ ਕੇ ਬੈਠ ਗਈ।
ਨਹੀਂ ਨਹੀਂ, ਕੋਈ ਨਹੀਂ, ਬੈਠੋ। ਨਹੀਂ, ਅਸੀਂ ਤਾਂ ਖਲੋਤਿਆਂ ਹੀ ਸਾਰ ਲੈਣਾ।
ਨਹੀਂ ਨਹੀਂ, ਬਵੋ ਬਵੋ ਕੇ।
ਅਗਮ ਕੱਟੇਗਾ ਹਨਾ?
ਮੇਰੇ ਬੰਦੀ।
ਹਾਂ।
ਅਗਮ ਨੇ ਸਾਰੀਆਂ।
ਸੱਚੀ ਕਰ ਦੇਣਾ।
ਚਲੋ ਫੂਕ ਮਾਰ ਦੋ ਹੁਣ।
ਲਓ ਜੀ, ਲਓ ਉਹਨੇ happy anniversary.
ਚਲੋ ਆ ਜਾਓ।
ਇਹ ਭਾਜੀ ਤੁਸੀਂ ਫੜੋ।
ਲਓ ਜੀ, ਲਓ।
Happy marriage anniversary.
Thank you.
ਬਹੁਤ ਬਹੁਤ ਮੁਬਾਰਕਾਂ।
Very very love you, thank you.
ਤੇ ਵਾਹਿਗੁਰੂ ਇਦਾਂ ਹੀ ਲੰਮੀਆਂ ਲੰਮੀਆਂ ਉਮਰਾਂ ਬਖਸ਼ੇ ਤੇ ਇਦਾਂ ਪਿਆਰ ਬਣਾਈ ਰੱਖੇ।
ਹਾਂਜੀ।
ਹੋਰ ਖਾਣਾ?
ਪਹਿਲਾਂ ਉਹਨਾਂ ਨੂੰ ਤੇ ਖਵਾਉਣਾ ਸੀ।
ਲੈ ਆਓ ਕੋਲੀ।
ਨਹੀਂ, ਪਹਿਲਾਂ ਅਗਮ ਦਾ ਸੀ।
ਨਹੀਂ।
ਮੈਂ ਕੌਲੀ ਤੇ
ਕੈਂਡਲ ਲਾ ਲਓ ਸਾਰੀਆਂ ਨਾਲੇ, ਨਾਲੇ ਕੋਲੀ ਲੈ।
ਨਹੀਂ।
ਲਓ ਜੀ, ਫਿਰ ਕਰ ਲਓ ਤੁਸੀਂ ਵੀ ਫਿਰ happy anniversary.
ਆਹੋ।
ਕਿਉਂ ਜੀ?
ਨਹੀਂ, ਬਿਲਕੁਲ ਤੇ।
ਬਹੁਤੀਆਂ ਬਹੁਤੀਆਂ ਵਧਾਈਆਂ ਹੋਣ।
ਜਵਾਬ ਨਹੀਂ ਦਿੱਤਾ ਨਾ।
ਤੁਹਾਨੂੰ ਮੈਂ ਕਹਿੰਦੀ।
ਤੁਹਾਨੂੰ ਕਹਿੰਦੇ ਤੁਹਾਨੂੰ।
ਤੁਹਾਨੂੰ ਬਹੁਤੀਆਂ ਹੋਣ, ਤੁਹਾਨੂੰ ਬਹੁਤੀਆਂ।
ਮੈਂ ਹੁਣ ਮੈਡਮ ਦਾ ਮੂੰਹ ਮਿੱਠਾ ਕਰਾ ਦਈਏ ਨਾ।
ਨਹੀਂ ਨਹੀਂ, ਬਿਲਕੁਲ ਤੇ।
ਆਣ ਕੇ ਇੰਨੀ ਖੁਸ਼ੀ ਕੀਤੀ ਆ ਤੁਹਾਨੂੰ ਸਭ ਤੋਂ ਵੱਧ ਹੈ ਕਿ ਨਹੀਂ?
ਚਲੋ ਮੈਂ ਸਪੂਨ ਲੈ ਆਵਾਂ, ਦੀਦੀ ਨਾਲ ਮੂੰਹ ਮਿੱਠਾ ਕਰਾ ਦਈਏ।
ਕਰਾਓ ਜੀ, ਕਰਾਓ।
ਕੋਈ।
ਅਗਮ, ਗਿਫਟ ਦੋ ਆਂਟੀ ਅੰਕਲ ਨੂੰ, ਗਿਫਟ ਦੋ ਦੇ ਲਿਆ ਕੇ।
ਆਹ ਲਓ ਜੀ ਤੁਹਾਡੇ ਲਈ ਗਿਫਟ ਛੋਟਾ ਜਿਹਾ।
ਇਹ ਅਗਮ ਲਓ ਨਾ।
ਹਾਂਜੀ।
ਇਹ ਅਗਮ ਲਓ।
ਅਗਮ ਨੂੰ। ਆਂਟੀ ਨੂੰ ਵੀ ਦੋ ਨਾਲ।
ਆਂਟੀ ਨੂੰ ਦੋ।
ਵੀ, ਆਂਟੀ ਨੂੰ ਵੀ।
ਤੁਸੀਂ ਆਹ ਕਾਹਦੀ ਖੇਚਲ ਕੀਤੀ? ਉਹ ਤਾਂ ਇੰਨੀ ਕੀਤੀ ਕੀਤੀ ਨਾਲੇ।
ਨਹੀਂ, ਕੋਈ ਗੱਲ ਨਹੀਂ।
ਲਓ ਜੀ ਅਗਮ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਵੱਡੇ ਭਾਜੀ ਜੀ। ਅਗਲੀ ਵਾਰ ਵੀ ਆਉਣਾ ਜੀ ਗਿਫਟ ਲੈ ਕੇ।
ਕਾ ਕੋਈ ਨਹੀਂ, ਇਹ ਐ ਨੂੰ ਕਰਿਓ।
ਆ ਜਾਓ ਤੁਸੀਂ, ਆ ਜਾਓ।
ਹਾਂ।
ਦੀਦੀ ਆ ਜਾਓ।
ਪਾਪਾ ਵੱਲ ਨੂੰ।
ਅਗਮ, ਐ ਨੂੰ ਮੂੰਹ ਕਰੋ ਇੱਧਰ।
ਉਹਨੇ ਗਿਫਟ।
ਇਹ ਤੂੰ ਤੇ ਅਗਲੇ ਬੰਨੇ ਹੋ ਗਿਆ ਤੇ। ਲਓ।
ਉਰੇ ਨਹੀਂ।
ਅਗਮ, ਐ ਨੂੰ ਆ ਵੇਖਿਓ, ਇੱਧਰ ਐ ਨੂੰ। ਠੀਕ ਹੈ।
Thank you ਜੀ।
ਕਰਾਓ।
ਮੈਂ ਲਿਆਈ।
ਲੈ।
ਕੀ ਹੈ?
ਹਾਂ, ਲੈ ਲਓ, ਲੈ ਲਓ।
ਹਾਰਟ ਲਾ ਲਾ।
ਲਾ ਲਾ, ਲਾ ਲਾ ਕੋਈ।
ਲਾ ਲਓ, ਲਾ ਲਓ, ਹਾਰਟ ਲਾ ਲਾ ਮੈਂ।
ਆਂਟੀ ਨੂੰ ਦੇ ਦਿਓ ਹਾਰਟ।
ਪਤਾ ਮੈਂ ਰੋਜ਼ਦਾ ਹੀ ਨਾ ਜਦੋਂ ਜਨਮ ਉਦੋਂ ਮਨਾਇਆ ਤੇ ਸਭ ਕੁਝ ਇੰਨਾ ਸੁੱਖ ਨਾਲ ਸਭ ਕੁਝ ਆਂਦਾ ਤੇ ਮੋਮਬੱਤੀਆਂ ਦਾ ਨਾ ਧਿਆਨ ਹੀ ਨਾ ਦਿੱਤਾ।
ਉਹ ਨਹੀਂ,
ਕਰਦੇ ਹੀ ਨਹੀਂ।
ਉਹ ਨਾ ਭਾਜੀ ਨਾਲ ਹੀ ਰੱਖ ਦਿੰਦੇ ਨੇ, ਉਹਨਾਂ ਨੇ ਹਨਾ ਭੁਲੇਖਾ ਲੱਗ ਗਿਆ ਹੋਣਾ।
ਕਿ
ਪਤਾ ਕੀ ਹੋਇਆ ਸੀ, ਮੈਂ ਉਹ ਤੁਹਾਨੂੰ ਦੱਸਣ ਲੱਗਾ। ਉੱਥੇ ਜਦੋਂ ਲਿਆ ਸੀ ਨਾ ਕੇਕ ਤੇ ਕੈਂਡਲ ਉਹਨਾਂ ਕੱਢੀਆਂ ਸੀ, ਪਰ ਉਹਨਾਂ ਦਾ ਵੀ ਕਸੂਰ ਨਹੀਂ ਆ, ਉਹ ਦੂਜਾ ਨਾਲ ਮਟੀਰੀਅਲ ਉਹ ਰਹਿ ਗਈਆਂ ਤੇ ਕੁਝ ਆਪਣੀ ਵੀ ਗਲਤੀ ਅਸੀਂ ਵੀ ਵੇਖੀਆਂ ਨਹੀਂ ਹੈਗੀਆਂ।
ਉਦੋਂ ਜ਼ਿਆਦਾ ਹੁੰਦਾ ਹਨਾ ਭੱਜ ਦੌੜ ਤੇ ਜ਼ਿਆਦੀਆਂ ਚੀਜ਼ਾਂ 'ਚ ਰਹਿ ਜਾਂਦਾ।
ਹਾਂਜੀ।
ਅਗਮ ਨਾ ਪੁੱਤ ਵੇਖ ਲੈ।
ਕੋਈ ਨੀ, ਕੋਈ ਨੀ।
ਉਹ ਫਿਰ ਬੜਾ ਬੜਾ ਮਗਰੋਂ ਮਨ ਮੇਰੇ ਨੂੰ ਤੇ ਹੋਇਆ, ਮੈਂ ਕਿਹਾ ਵੀ ਉਹ ਬੜਾ ਹੁੰਦਾ ਵਾ ਵੀ।
ਆਹੋ, ਕੋਈ ਆਹ ਨਹੀਂ, ਇਹ ਤੇ ਹੈ ਹੀ।
ਹਾਂ।
ਦੀਦੀ, ਉੱਥੇ ਹੀ ਕੱਟ ਲੈਣਾ ਸੀ, ਲੈ ਆਈ, ਚਲੋ ਇੱਥੇ ਲੈ ਆਓ।
ਇਹ ਵੀ ਸਵੇਰ ਸਵੇਰ ਦੀ ਸ਼ੁਰੂਆਤ ਚੰਗੀ ਹੋਈ ਪਾਰਟੀ ਨਾਲ ਅੱਜ ਨਾ।
ਇਹ ਆ ਵੀ ਸਵੇਰ ਦੀ ਸ਼ੁਰੂਆਤ ਵਧੀਆ ਹੋਈ, ਸਾਰਾ ਦਿਨ ਵਧੀਆ ਬੀਤਦਾ।
ਵਧੀਆ ਲੰਘੂਗਾ, ਇਹ ਤੇ ਗੱਲ ਹੈ ਹੀ ਆ।
ਇਹ ਵੀ ਹੁੰਦਾ ਜੀ ਭਾਜੀ, ਵੇਖਿਓ ਜੇ ਕੋਈ ਕੰਮ ਵੀ ਕਰਨਾ ਹੈ ਨਾ ਤੇ ਸਵੇਰੇ ਐਡਵਾਂਸ ਜੇ ਹੋ ਜਾਏ ਨਾ ਤੇ ਸਾਰਾ ਦਿਨ ਐਂ ਜਿੱਦਾਂ ਅੱਗੇ ਲੱਗੇ ਹਨਾ ਭੱਜਾ ਜਾਂਦਾ।
ਨਹੀਂ ਹੁੰਦਾ ਹੁੰਦਾ, ਬਿਲਕੁਲ ਬਿਲਕੁਲ। ਹਾਂਜੀ। ਇਹ ਤੇ ਗੱਲ ਹੈ ਹੀ ਆ ਫਿਰ।
ਮੈਨੂੰ ਬੜਾ ਮਜ਼ਾ ਆਉਂਦਿਆ।
ਤੁਸੀਂ ਨਹੀਂ ਲੈ ਕੇ ਆਏ?
ਮੈਂ ਤੁਹਾਡੇ ਮੁੰਡੇ ਨੂੰ ਦੁੱਧ ਪੀਣ ਡਈ ਹਾਂ।
ਬੈਠ ਜਾਓ ਭਾਜੀ ਤੁਸੀਂ।
ਅਸਲ 'ਚ ਉਹਨੂੰ ਨਹੀਂ ਨਾ ਪਤਾ ਵੀ ਕੀ ਇਹ 'ਚ, ਉਹ ਤਾਂ ਡਿਆ ਮੈਂ ਵੇਖ ਲਵਾਂ ਹੈ ਕੀ ਇਹ।
ਪਤਾ ਲੱਗ ਜਾਏ ਕਿ ਇਹਨਾਂ ਨੂੰ ਪਸੰਦ ਆਉਂਦੀ ਚੀਜ਼।
ਕਿਉਂਕਿ ਅਸੀਂ ਤੇ ਸਰਪ੍ਰਾਈਜ਼ ਆ, ਉਹਨੂੰ ਵੀ ਸਰਪ੍ਰਾਈਜ਼ ਆ ਨਾ, ਉਹਨੂੰ ਪਤਾ ਨਹੀਂ ਹੈਗਾ।
ਸਹੀ ਗੱਲ ਆ। ਜਲਦੀ ਆਂਦਾ।
ਆਏ ਹਾਏ ਹਾਏ। ਕਹਿ ਜਲਦੀ ਕਰੋ ਫਿਰ ਅਸੀਂ ਜਾਣਾ ਵੀ ਏ।
ਅਗਮ ਨੂੰ ਥੋੜਾ ਅਗਮ।
ਹੈ ਅਗਮ?
ਯਾਰ, ਪੈਕ ਏਡਾ ਪੱਕਾ ਗੱਲ ਹੀ ਕਰਕੇ ਲਿਆਂਦਾ ਸੀ, ਮਾੜਾ ਜਿਹਾ ਕਰ ਦੇਣਾ ਹੈ ਅਗਮ।
ਹੁਣ ਉਹ ਵਿਚਾਰਾ ਡਿਆ ਦਬਦਾ ਖੋਲਣ।
ਉਹਨੂੰ ਤਾਂ ਇਹ ਤੋਂ ਵੱਧ ਐਕਸਾਈਟਮੈਂਟ ਹੁੰਦੀ, ਛੇਤੀ ਪਤਾ ਲੱਗ ਜੇ
ਪੈਕਿੰਗ ਦੇ ਨਾ ਇਹ ਲਿਆ ਤੇ ਇਹਨੂੰ ਮੈਂ ਕਿਹਾ ਵੀ ਨਾ ਕਰਾਈਏ, ਲੋੜ ਹੀ ਨਹੀਂ ਕਰਾਉਣ ਦੀ।
ਅੱਛਾ।
ਤੇ ਉਹ ਦੁਕਾਨਦਾਰ ਕਹਿੰਦਾ ਨਾ ਨਾ, ਆਂਦਾ ਫੇਰ ਥੋੜਾ ਗਿਫਟ ਰਹਿਣਾ, ਆਂਦਾ ਪੈਕ ਕਿਉਂ ਨਹੀਂ ਕਰਨਾ।
ਦੇਖੋ ਜੀ, ਫਿਰ ਇਹ ਤੇ ਆਈ ਆ। ਬਾਕੀ ਸਰਪ੍ਰਾਈਜ਼ ਜਿਹੜਾ ਉਹ ਤੇ ਹਮੇਸ਼ਾ ਸਰਪ੍ਰਾਈਜ਼ ਹੀ ਹੁੰਦਾ ਵਾ।
ਇਹ ਤੇ ਹੈ।
ਪਿਆਰਾ ਹੁੰਦਾ, ਲਵਲੀ ਹੁੰਦਾ ਵਾ ਕੋਈ ਵੀ ਚੀਜ਼ ਜਿਹੜੀ ਹੈ ਨਾ। ਜਿੱਦਾਂ ਕਿ ਹੁਣ ਤੁਸੀਂ ਸਰਪ੍ਰਾਈਜ਼ ਦਿੱਤਾ ਆਣ ਕੇ ਨਾ।
ਬਹੁਤ ਜ਼ਿਆਦਾ ਦਿੱਤਾ ਤੁਸੀਂ।
ਹਾਂ, ਵਾਹ।
ਲਓ ਜੀ।
ਬਹੁਤ ਹੀ ਪਿਆਰਾ ਤੇ ਇੱਕ ਨੰਬਰ, ਜਿੱਦਾਂ ਦਾ ਅਗਮ ਉਦਾਂ ਦਾ ਸਰਪ੍ਰਾਈਜ਼।
ਅਸੀਂ ਤੁਹਾਡੀ ਸਾਰੀ ਫੈਮਿਲੀ ਬਾਰੇ ਸੋਚਿਆ ਵਾ ਨਾ, ਅਸੀਂ ਕਿਹਾ ਕਿ ਤਿੰਨ ਜਿਹੜੇ ਕੱਪ ਆ ਨਾ ਤੁਸੀਂ ਲੈ ਲਓ ਤੇ ਬੋਤਲ ਆਂਟੀ ਅੰਕਲ ਨੂੰ ਦੇ।
ਠੀਕ ਹੈ, ਏਦਾਂ ਕਰ ਲਾਂਗੇ।
ਸਾਰੇ ਸਾਰੇ ਜਾਣੇ ਖੁਸ਼ ਹੋ ਜਾਣਗੇ ਨਾ।
ਠੀਕ।
ਨਹੀਂ ਨਹੀਂ, ਬਹੁਤ ਹੀ ਪਿਆਰਾ ਵਾ।
ਉੱਥੇ ਹੋਰ ਵੀ ਵੇਖੀਆਂ ਚੀਜ਼ਾਂ ਤਾਂ ਮੈਨੂੰ ਵੀ ਹਾਂ ਨਾ ਬਹੁਤ ਸੋਹਣਾ ਲੱਗਾ ਤੇ ਮੈਂ ਵੀ
ਨਹੀਂ, ਬਹੁਤ ਸੋਹਣਾ ਸੈੱਟ।
ਕਹਿੰਦੇ ਕਿ ਇਹਦੇ ਵਿੱਚ ਮੰਨੋ ਪਾਣੀ ਪੂਣੀ ਹੈ ਨਾ, ਗਰਮ ਰਹੇਗੀ ਚਾਹ ਪਾਣੀ ਜੋ ਵੀ।
ਇੱਕ ਮੈਂ ਕਿਹਾ ਹੋਰ ਪੀਸ ਕੱਢ ਦੋ।
ਅੱਛਾ।
ਤੇ ਇਹ ਆਂਦੀ ਕਾਹਦੇ ਲਈ? ਮੈਂ ਕਿਹਾ ਵੀ ਵਧੀਆ ਲੱਗਾ ਕਿ ਆਪਣੇ ਲਈ ਵੀ ਲੈ ਲਈਏ। ਤੇ ਉਹ ਆਂਦਾ ਵੀ ਨਹੀਂ, ਸਿੰਗਲ ਹੀ।
ਨਹੀਂ, ਵਧੀਆ, ਬਹੁਤ ਹੀ।
ਫਿਰ ਉਹਨਾਂ ਨੂੰ ਮੈਂ ਵੀ ਇੱਕ ਤੁਸੀਂ ਇਦਾਂ ਕਰਿਓ, ਸਾਨੂੰ ਲਿਆ ਦਿਓ।
ਬਹੁਤ ਵਧੀਆ ਲੱਗੀ ਚੀਜ਼।
ਹਾਂ, ਨਹੀਂ, ਵਧੀਆ।
ਮੈਂ ਤਾਂ ਕਰਕੇ ਕਿਹਾ ਇਹਨੂੰ, ਮੈਂ ਕਿਹਾ ਆਪਣੀ ਲੈ ਲਈਏ, ਜਿੱਦਾਂ ਭਾਜੀ ਵੇਖਿਆ ਪੈਲੀ ਪੂਲੀ 'ਚ ਗਏ ਹੁੰਨੇ ਆ।
ਹਾਂਜੀ, ਹਾਂਜੀ।
ਤੇ ਜਦ ਦੋ ਤਿੰਨ ਜਣੇ ਹੋਣ, ਚਾਹ ਚੂਹ ਵੀ ਖੜਨੀ ਹੋਏ ਤੇ ਇੱਕ ਤੇ ਰਹਿਣੀ ਗਰਮ, ਤੇ ਨਾਲੇ ਕੱਪ ਨਾਲ ਨੇ।
ਸਹੀ ਗੱਲ।
ਅਗਮ ਪੂਰੀ ਕੋਸ਼ਿਸ਼ ਕਰਨ ਡਿਆ।
ਹੁਣ ਐਂਡ ਤੇ ਉਹਨੇ ਉਹ ਵੀ ਵੇਖਣਾ ਨਾ ਵਿੱਚ
ਹੁਣ ਇਹ ਵੀ ਅਗਮ ਦੇ ਜਿਹੜੀ ਆ ਥਰਮਸ, ਇਹਦੇ ਵਿੱਚ ਕਰਕੇ ਗਰਮ ਕਰਕੇ ਤੇ ਪੀਆ ਕਰਾਂਗੇ ਏਦਾਂ, ਹੈਂ। ਬੜੀ
ਜਦੋਂ ਭਾਜੀ ਦੀਦੀ ਜਾਂਦੇ ਨੇ, ਭਾਜੀ ਨੂੰ ਚਾਹ ਬਣਾ ਕੇ, ਦੁੱਧ ਗਰਮ ਕਰਕੇ ਵਿੱਚ ਪਾ ਕੇ ਤੇ ਨਾਲ
ਨਾਲ ਵੀਰ ਜੀ ਵਪਾਰੀਆਂ ਨੂੰ ਪਿਆਉਂਦੇ ਗਏ ਹਨਾ।
ਨਹੀਂ, ਨਹੀਂ, ਆਪਣੇ ਲਈ ਸਪੈਸ਼ਲ ਦੁੱਧ ਗਰਮ ਕਰਕੇ ਖੜਿਆ ਕਰਿਓ।
ਦਾਦਾ ਕਿਤੇ ਦੂਜੀ ਠੰਡਾ ਹੀ ਨਾ, ਠੰਡੀ ਪਾਣੀ ਦੂਜਾ ਇਹਨਾਂ ਵਿੱਚ ਪਾ ਕੇ।
ਕਿਉਂਕਿ ਉਹ ਤਾਂ ਗਰਮ ਵਾਲੇ ਨੇ।
ਨਾਲ ਫਿਰ ਕੀ ਇਹਦੇ ਵਿੱਚ ਪਾ ਕੇ ਲੈ
ਕੋਈ ਗੱਲ ਨਹੀਂ, ਫਿਰ ਕੀ। ਹੋਰ।
ਸਹੀ ਗੱਲ ਆ।
ਜਾਂ ਏਦਾਂ ਕਰਦੇ ਭਾਬੀ ਜੀ, ਉਹ ਮੰਮੀ ਨੇ ਗੱਲ ਕੀ, ਇੱਕ ਡੈਡੀ ਨੂੰ ਤੇ ਵੀਰ ਦੀ ਥਰਮਸ ਸਾਂਝੀ ਕਰ ਦਿੰਦੇ।
ਤਾਂ ਇਹ ਕਿਹਾ ਵੀ ਤੁਸੀਂ ਆਇਓ ਰਾਤ ਹੀ।
ਨਹੀਂ, ਕੋਈ ਨਹੀਂ, ਆਵਾਂਗੇ ਜ਼ਰੂਰ।
ਨਹੀਂ, ਬਹੁਤ ਸੋਹਣਾ।
ਬਹੁਤ ਹੀ ਪਿਆਰਾ ਵਾ ਤੇ ਵੱਖਰੀ ਜਿਹੀ ਚੀਜ਼ ਵਧੀਆ ਲੱਗਦੀ ਹੈ। ਕਲਰ ਵੀ ਵਧੀਆ।
ਰੋਜ਼ ਖੁਸ਼ ਹੋਏਗੀ ਵੇਖ ਕੇ।
ਅਗਮ, ਨਾ ਖਿਲਾਰ ਨਾ ਦੇਈਂ।
ਰੋਜ਼ ਵੀ ਇਹੋ ਜਿਹੀ ਚੀਜ਼ਾਂ ਦੀ ਬੜੀ ਮਤਲਬ ਉਹਨੂੰ ਖੁਸ਼ੀ ਹੁੰਦੀ ਹੈ, ਜਿੱਦਾਂ ਆਹ ਚੀਜ਼ਾਂ ਨਹੀਂ ਹੁੰਦੀਆਂ।
ਹਾਂ, ਲੈਂਪ।
ਹਾਂਜੀ, ਲੈਂਪ।
ਸਾਰਾ ਪਤਾ ਵਾ ਉਹਨੂੰ, ਡਿੱਗ ਜਾਣੀ ਆ।
ਪੁੱਤ, ਡਿੱਗ ਜਾਣੇ, ਡਿੱਗ ਜਾਣੇ, ਡਿੱਗ ਜਾਣੇ।
ਡਿੱਗ ਜਾਣੀ।
ਇਹ ਆ ਵੀ ਬਹੁਤ ਹੀ ਵਧੀਆ ਲੱਗਾ ਵੀਰ ਜੀ ਪਿੰਦਰ ਤੇ ਭਾਬੀ ਨਵ ਹੋਣੀ ਸਾਡੇ ਲਈ ਨਾਲੇ ਤੇ ਗਿਫਟ ਪਿਆਰਾ ਜਿਹਾ ਸਰਪ੍ਰਾਈਜ਼ ਲੈ ਕੇ ਆਏ ਤੇ ਨਾਲੇ ਉਹਨਾਂ ਨੇ ਢੇਰ ਸਾਰੀਆਂ ਨੂੰ ਵਿਸ਼ਿਜ਼ ਦਿੱਤੀਆਂ।
ਨਾਲੇ ਉਹ ਕੇਕ ਲੈ ਕੇ ਆਏ ਖੁਦ ਤੇ ਖੁਦ ਸਾਨੂੰ ਕਟਵਾਇਆ।
ਹਾਂ, ਤੇ ਆਪਾਂ ਗਿਫਟ ਓਪਨ ਵਿੱਚ ਕੀਤਾ ਵਲੌਗ ਦੇ, ਉਹ ਤੁਸੀਂ ਵੇਖ ਸਕਦੇ, ਬਹੁਤ ਹੀ ਪਿਆਰਾ ਗਿਫਟ ਸੀ। ਤੇ ਸਾਰੇ ਜਣੇ ਇਦਾਂ ਹੀ ਚੈਨਲ ਨੂੰ ਵੱਧ ਤੋਂ ਵੱਧ ਲਵ ਗੁਰਲੀਨ ਨੂੰ ਪਿਆਰ ਦਿੰਦੇ ਰਹੋ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਰਹੋ ਤੇ ਪਿੰਦਰ ਨਵ ਭਾਬੀ ਹੁਣਾਂ ਨੂੰ ਵੀ ਜਾ ਕੇ ਉਹਨਾਂ ਦੇ ਚੈਨਲ ਤੇ ਵੱਧ ਤੋਂ ਵੱਧ ਪਿਆਰ ਦਿਓ। ਤੇ ਮਿਲਦੇ ਹਾਂ ਅਗਲੇ ਵਲੌਗ 'ਚ।
ਫੇਰ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਡੀ
ਫੇਰ ਉਹਨਾਂ ਦਾ ਇੱਕ ਵਾਰੀ ਤਹਿ ਦਿਲੋਂ ਧੰਨਵਾਦ, ਪਿੰਦਰ ਵੀਰ ਜੀ, ਨਵ ਭਾਬੀ ਜੀ ਤੇ ਅਗਮ ਜੀ ਦਾ। ਤੇ ਉਹਨਾਂ ਸਵੇਰੇ ਸਵੇਰੇ ਆਣ ਕੇ ਸਾਨੂੰ ਵਿਸ਼ਿਜ਼ ਕੀਤੀਆਂ ਤੇ ਬਹੁਤ ਪਿਆਰਾ ਲੱਗਾ।
ਅਗਮ ਨੂੰ ਨਹੀਂ ਤੁਸੀਂ ਭੁੱਲਦੇ।
ਤੇ ਸਾਰੇ ਹੀ ਭੈਣ ਭਰਾਵਾਂ ਵੇਖਣ ਵਾਲਿਆਂ ਨੂੰ, ਸਾਡੀ ਯੂਟਿਊਬ ਫੈਮਿਲੀ ਨੂੰ ਵੱਧ ਤੋਂ ਵੱਧ ਇਦਾਂ ਹੀ ਪਿਆਰ ਤੇ ਇਦਾਂ ਹੀ ਸਾਨੂੰ ਸਪੋਰਟ ਕਰਦੇ ਰਹੋ ਤੇ ਪਿਆਰ ਦਿੰਦੇ ਰਹੋ। Love you, thank you, bye.